ਸਾਨੂੰ ਤਾਂ ਲੱਗਿਆ ਸਟਾਰ ਸਟੂਰ ਜੇ ਬਣ ਗਏ ਹੁਣ ਵੀ ਵਧੀਆ ਮਾਹੌਲ ਹੋਣਾ।
ਜਦੋਂ ਅਸੀਂ ਸਟਾਰ, ਇੱਕ ਵਾਰੀ ਤਾਂ ਮੈਂ ਜਦੋਂ ਡਾਕੂਆਂ ਦਾ ਮੁੰਡਾ ਨਾ ਵਾਹਵਾ ਹਿੱਟ ਹੋ ਗਈ, ਉਹਦੀ ਵੀ ਹਾਈਐਸਟ ਓਪਨਿੰਗ ਸੀਗੀ, ਬਹੁਤ ਵਧੀਆ ਫਿਲਮ ਸੀਗੀ ਡਾਕੂਆਂ ਦਾ ਮੁੰਡਾ ਅਸੀਂ ਕੀਤੀ।
ਹੂੰ ਹੂੰ
ਉਸ ਤੋਂ ਉਦੋਂ ਮੇਰੀ ਡਿਊਟੀ ਚੱਲ ਰਹੀ ਸੀ ਪੋਚੇ ਦੇ, ਤੇ ਉਹਨੂੰ ਮੈਂ ਐਂ ਜੇ ਪੋਚਾ ਮਾਰਿਆ ਨਾ ਬਾਹਰ ਨਾ, ਜਦੋਂ ਤੁਰ ਕੇ ਜੇ ਆਏ, ਉਹ ਆ ਗਏ ਕੋਈ ਉਹਨਾਂ ਦੇ ਨਾਲ ਉਹਨਾਂ ਦਾ ਕੋਈ ਅੰਕਲ ਸੀਗਾ, ਨਾਲ ਦੋ ਕੁੜੀਆਂ ਸੀਗੀਆਂ। ਉਹਨਾਂ ਨੇ ਬੈਲ ਮਾਰਤੀ ਆ ਕੇ ਵੀ ਇੱਥੇ ਜੇ ਰਹਿੰਦੇ ਨੇ।
ਹੂੰ ਹੂੰ
ਉਹ ਉਹਨਾਂ ਨੇ ਸ਼ਾਇਦ ਫੋਟੋ ਕਰਾਉਣੀ ਹੋਣੀ ਹੈ ਜਾਂ ਉਹਨਾਂ ਦੇਖ ਲਿਆ ਹੋਣਾ ਵੀ ਇੱਥੇ ਰਹਿੰਦਾ। ਹੁਣ ਮੈਂ ਪੋਚਾ ਮਾਰ ਰਿਹਾ, ਹੁਣ ਅਸੀਂ ਵਿੰਡੋ ਜੀ ਚੋਂ ਸਾਰਾ ਦੇਖ ਲੈਂਦੇ ਹੁੰਦੇ ਸੀ ਕੌਣ ਆ ਗਿਆ ਕੌਣ ਨਹੀਂ। ਉਹ ਗਿਆ ਇੱਕ ਜਣਾ ਬਾਹਰ, ਉਹ ਕਹਿੰਦੇ ਜਗਜੀਤ ਨੂੰ ਮਿਲਣਾ ਵੀ ਇੱਥੇ ਹੀ ਰਹਿੰਦੇ ਨੇ? ਕਹਿੰਦੇ ਹਾਂ ਹਾਂ, ਮੀਟਿੰਗ 'ਚ ਨੇ।
ਹੂੰ। ਅੰਦਰ ਮੀਟਿੰਗ ਚੱਲਦੀ।
ਮੀਟਿੰਗ, ਹਾਈ ਫਾਈ ਮੀਟਿੰਗ ਚੱਲ ਰਹੀ ਹੈ ਨਾ ਇੱਧਰੋਂ ਪੂਰਾ ਨਾ। ਉਹ ਕਹਿੰਦਾ, ਉਹ ਵਿੱਚੋਂ ਆਵਾਜ਼ ਜਿਹੀ ਆਈ, ਉਹ ਤਾਂ ਪਾ ਲਿਆ ਕਰ ਉਹ ਫਰਨੈਲ ਜੀ, ਸਮੈਲ ਜੀ ਤਾਂ ਆਉਂਦੀ ਨਹੀਂ। ਮੀਟਿੰਗ ਦੇ ਤੂੰ ਕਿੱਡੀ ਹਾਈ ਲੈਵਲ ਤੇ ਚੱਲਦੀ ਹੈ। ਫਿਰ ਆਇਆ ਤੇ ਨਿਚੋੜ ਕੇ ਜੇ ਫਟਾਫਟ ਹੱਥ ਜੇ ਸਾਫ਼ ਕਰਕੇ ਨਾ, ਕੱਪੜੇ ਸੈੱਟ ਕਰਕੇ ਜੇ ਬਾਹਰ ਗਏ। ਹਾਂਜੀ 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 ਹਾਂਜੀ, ਮੈਂ ਇੱਥੇ ਹੀ ਰਹਿੰਦਾ।